ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ। ਭਾਈ ਜਿਸ ਦੇ ਸਤਿਗੁਰਾਂ ਦੇ ਦਸ ਸ਼ਲੋਕ ਕੱਲ੍ਹ ਭਾਈ ਸੰਪੂਰਨ ਹੋਏ ਸੀ। ਆਓ ਸਤਿਗੁਰੂ ਜੀ ਗਿਆਰ੍ਹਵਾਂ ਸ਼ਲੋਕ ਭਾਈ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾਉਂਦੇ ਹਨ ਜੀ। ਆਓ ਪਾਤਸ਼ਾਹ ਜੀ ਦੇ ਇਹ ਸ਼ਲੋਕ ਚਾਰ ਸੌ ਅਠਾਹਠ ਤੇ ਚਾਰ ਸੌ ਉਣਹੱਤਰ ਅੰਗ ਦੇ ਉੱਤੇ ਸੁਭਾਇਮਾਨ ਹਨ। ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂ ਰੁੱਤ ਹੋਏ। ਨਾਨਕ ਪਾਹੇ ਬਾਹਰਾ, ਪੁਰੈ ਰੰਗ ਨਾ ਸੋਏ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹ ਗਿਆਰ੍ਹਵਾਂ ਸ਼ਲੋਕ ਆਰੰਭ ਕਰਦੇ ਹੋਏ ਬਚਨ ਕਰਦੇ ਹਨ। ਸੱਚ ਕਾਲ ਕੂੜ ਵਰਤਿਆ। ਮਹਾਰਾਜ ਜੀ ਕਹਿੰਦੇ ਸੱਚ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਕਲਯੁਗ ਦੇ ਵਿੱਚ ਜਿਵੇਂ ਇੱਕ ਚੀਜ਼ ਨੂੰ ਕਾਲ ਪੈ ਜਾਂਦਾ ਹੈ ਤੇ ਆਪਾਂ ਕਹਿੰਦੇ ਹਾਂ ਹੁਣ ਕਾਲ ਪੈ ਗਿਆ ਹੈ, ਘਾਟਾ ਪੈ ਗਿਆ ਬਹੁਤ।
ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸਮੇਂ ਸਮੇਂ ਤੇ ਸਮੇਂ ਦੀ ਤਬਦੀਲੀ ਦੇ ਨਾਲ ਮਹਾਰਾਜ ਜੀ ਕਹਿੰਦੇ ਸੱਚ ਨੂੰ ਵੀ ਕਾਲ ਪੈ ਗਿਆ। ਜਿੱਥੇ ਕੂੜ ਵਰਤਿਆ, ਮਹਾਰਾਜ ਜੀ ਕਹਿੰਦੇ ਕੂੜ ਵਰਤਿਆ ਤੇ ਕਾਲਜ ਸੱਚ ਜਿਹੜਾ ਸੀ ਉਹ ਮਹਾਰਾਜ ਜੀ ਕਹਿੰਦੇ ਉਹ ਦਿਖਾਈ ਨਹੀਂ ਦਿੰਦਾ, ਨਜ਼ਰ ਹੀ ਨਹੀਂ ਆਉਂਦਾ। ਮਹਾਰਾਜ ਜੀ ਕਹਿੰਦੇ ਪਾਤਸ਼ਾਹ ਜੀ ਦੇਖੋ ਉਦਾਹਰਨਾਂ ਲੈ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਕਲਯੁਗ ਦੇ ਸਮੇਂ ਦੇ ਵਿੱਚ ਸੱਚ ਜਿਹੜਾ ਉਹਨੂੰ ਕਾਲ ਪੈ ਜਾਵੇ। ਇਸੇ ਤਰ੍ਹਾਂ ਹੀ ਹੁਣ ਇਸ ਸਮੇਂ ਦੇ ਵਿੱਚ ਸੱਚ ਬਹੁਤ ਘੱਟ ਦਿਖਾਈ ਦਿੰਦਾ ਹੈ। ਹਰ ਪਾਸੇ ਕੂੜ ਦਾ ਪਸਾਰ ਹੈ, ਕੂੜ ਦਾ ਪਸਾਰਾ ਹੈ, ਝੂਠ ਦਾ ਵਰਤਾਰਾ ਹੈ ਤੇ ਹਰ ਕੋਈ ਝੂਠ ਦੇ ਉੱਤੇ ਹੀ ਆਪਣੀ ਨੀਂਹ ਰੱਖਦਾ ਹੈ ਤੇ ਉਹ ਢਹਿਣੀ ਹੋਈ ਹੈ। ਮਹਾਰਾਜ ਜੀ ਕਹਿੰਦੇ ਜਿਹੜੀ ਝੂਠ ਦੀ ਹੈ, ਕਾਲ ਦੀ, ਮਹਾਰਾਜ ਜੀ ਕਹਿੰਦੇ ਨੀਂਹ ਉਹ ਥੋੜ੍ਹੇ ਦਿਨ ਹੀ ਚੱਲਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਸੱਚ ਜਿਹੜਾ ਉਹ ਕਿਤੇ ਨਹੀਂ ਦਿਖਾਈ ਦਿੰਦਾ, ਹਰ ਪਾਸੇ ਕਾਲ ਹੈ ਸੱਚ ਨੂੰ। ਤੇ ਮਹਾਰਾਜ ਜੀ ਅਨੇਕਾਂ ਹੀ ਬਾਣੀ ਦੇ ਵਿੱਚ ਸਾਨੂੰ ਉਦਾਹਰਨਾਂ ਮਿਲ ਜਾਣਗੀਆਂ ਇਸ ਪ੍ਰਤੀ। ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਸਦੋਂ ਸੱਚ ਨੂੰ ਕੋਈ ਵਿਸਾਰ ਦਿੰਦਾ, ਭੁੱਲ ਜਾਂਦਾ, ਸੱਚ ਤੇ ਪਹਿਰਾ ਦੇਣਾ ਅਸੀਂ ਛੱਡ ਦਿੰਦੇ ਹਾਂ, ਭਾਵੇਂ ਇੱਕ ਸਰੀਰ ਭਾਵੇਂ ਸਾਰਾ ਜਗਤ। ਤੇ ਮਹਾਰਾਜ ਜੀ ਕਹਿੰਦੇ ਉਦੋਂ ਫਿਰ ਕੂੜ ਦਾ ਬੋਲ ਬਾਲਾ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਕੂੜ ਦਾ ਪਸਾਰਾ ਐਸਾ ਹੀ ਹੁੰਦਾ ਹੈ, ਹਰ ਪਾਸੇ ਹਿੰਗਤਾ, ਹਉਮੈ, ਹੰਕਾਰ, ਲੜਾਈ ਝਗੜੇ। ਇੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਉਸ ਸਮੇਂ ਇਹ ਬਾਣੀ, ਇਹ ਸ਼ਬਦ ਦੇ ਸ਼ਲੋਕ ਉਚਾਰਨ ਕਰਦੇ ਹਨ। ਕਹਿੰਦੇ ਭਾਈ ਸੱਚ ਕਾਲ, ਸੱਚ ਨੂੰ ਕਾਲ ਨੇ ਪਕੜ ਕਰ ਲਈ, ਕਾਲ ਦੇ ਵਸ ਵਿੱਚ ਆ ਗਿਆ, ਭਾਵ ਖਤਮ ਹੁੰਦਾ ਜਾਪਦਾ, ਕੂੜ ਵਰਤਿਆ ਸੱਚ ਕਾਲ। ਇੱਥੇ ਬੰਦ ਹੁੰਦਾ ਇਸ ਸ਼ਬਦ ਦੇ ਵਿੱਚ, ਆਪਾਂ ਧਿਆਨ ਨਹੀਂ ਦਿੰਦੇ, ਸਾਰੇ ਨੂੰ ਇਕੱਠਾ ਪੜ੍ਹ ਜਾਂਦੇ ਹਾਂ। ਅਰਥ ਬੰਦ ਦੇਣ ਕਰਕੇ ਬਣਦਾ ਨਹੀਂ, ਤੇ ਜੇ ਇਕੱਠਾ ਪੜ੍ਹ ਜਾਂਗੇ ਫਿਰ ਅਰਥ ਨਹੀਂ ਬਣਦਾ। ਸੱਚ ਕਾਲ ਕੂੜ ਵਰਤਿਆ ਆਪਾਂ ਇਸੇ ਤਰ੍ਹਾਂ ਪੜ੍ਹ ਜਾਂਦੇ ਹਾਂ। ਕੀਰਤਨ ਦੇ ਦੌਰਾਨ ਵੀ ਰਾਗੀ ਸਿੰਘ ਇਸੇ ਤਰ੍ਹਾਂ ਹੀ ਪੜ੍ਹ ਜਾਂਦੇ ਹਨ, ਕਿਉਂਕਿ ਜਿੰਨਾ ਚਿਰ ਅਰਥ ਦੇ ਵੱਲ ਧਿਆਨ ਨਹੀਂ ਦੇਵਾਂਗੇ ਓਨਾ ਚਿਰ ਬਾਣੀ ਦੇ ਅਰਥਾਂ ਦਾ ਪਤਾ ਨਹੀਂ ਲੱਗਦਾ।
ਇੱਥੇ ਵਿਸ਼ਰਾਮ ਦਿੰਦੇ ਹਨ ਮਹਾਰਾਜ, ਸੱਚ ਕਾਲ। ਤੇ ਮਹਾਰਾਜ ਜੀ ਕਹਿੰਦੇ ਥੋੜਾ ਜਿਹਾ ਲਚਕ ਦੇ ਕੇ ਖੜ ਕੇ ਜਾਣਾ। ਸੱਚ ਕਾਲ ਕੂੜ ਵਰਤਿਆ। ਮਹਾਰਾਜ ਜੀ ਕਹਿੰਦੇ ਕੂੜ ਦਾ ਪਸਾਰਾ, ਕੂੜ ਵਰਤ ਰਿਹਾ। ਕਲ ਕਾਲਖ ਬੇਤਾਲ। ਤੇ ਮਹਾਰਾਜ ਜੀ ਕਹਿੰਦੇ ਹਰ ਪਾਸੇ, ਮਹਾਰਾਜ ਜੀ ਕਹਿੰਦੇ ਕਾਲ ਕਾਲਖ ਹੈ, ਹਰ ਜੀਭ ਦੇ ਉੱਤੇ ਕਾਲਖ ਹੈ। ਕਾਹਦੀ? ਕੂੜ ਦੀ ਕਾਲਖ। ਤੇ ਮਹਾਰਾਜ ਜੀ ਕਹਿੰਦੇ ਕੂੜ ਰੂਪੀ ਕਾਲਖ ਦੇ ਨਾਲ ਅਸੀਂ ਕਾਲੇ ਹੋਏ ਪਏ ਹਾਂ, ਬੇਤਾਲ ਹੋਏ ਪਏ ਹਾਂ। ਬੀਜੋ ਬੀਜ ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਤੇ ਮਹਾਰਾਜ ਜੀ ਕਹਿੰਦੇ ਜਦੋਂ ਬੀਜ ਜਿਹੜਾ ਚੰਗਾ ਨਾ ਨਾ ਪਾਇਆ ਜਾਏ, ਬੀਓ ਬੀਜ ਪੱਤ ਲੈ ਗਏ, ਜਿਨ੍ਹਾਂ ਨੇ ਸੱਚ ਦਾ ਬੀਜ ਬੀਜਿਆ, ਨਾਮ ਦਾ ਬੀਜ ਰੱਖਿਆ, ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਪੱਤ ਲੈ ਕੇ, ਇੱਜ਼ਤ ਲੈ ਕੇ ਚਲੇ ਗਏ। ਬੀਓ ਬੀਜ ਪੱਤ ਲੈ ਗਏ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸੱਚ ਦਾ ਬੀਜ ਬੀ ਲਿਆ ਨਾ, ਇਸ ਸਰੀਰ ਰੂਪੀ ਪੈਲੀ ਦੇ ਵਿੱਚ, ਇਹ ਧਰਤੀ ਦੇ ਵਿੱਚ, ਸਰੀਰ ਰੂਪੀ ਧਰਤੀ ਦੇ ਵਿੱਚ ਜਿਨ੍ਹਾਂ ਨੇ ਨਾਮ ਦਾ ਬੀਜ ਬੀਜ ਲਿਆ, ਮਹਾਰਾਜ ਜੀ ਕਹਿੰਦੇ ਇੱਥੇ ਤਾਂ ਉਹਨਾਂ ਦੀ ਪੱਤ ਰਹਿਣੀ ਹੈ, ਇੱਜ਼ਤ ਰਹਿਣੀ ਹੈ, ਉਹਨਾਂ ਨੇ ਇੱਜ਼ਤ ਲੈ ਕੇ ਜਾਣਾ ਹੈ। ਅਬ ਕਿਉ ਉਗਵੈ ਦਾਲ। ਤੇ ਫਿਰ ਮਹਾਰਾਜ ਜੀ ਦੇਖੋ ਬੜੀ ਵਧੀਆ ਉਦਾਹਰਨ ਲੈਂਦੇ ਹਨ, ਸਾਰੇ ਜਗਤ ਨੂੰ ਹੀ ਸਮਝਾ ਦਿੰਦੇ ਹਨ ਕਿ ਜੇ ਦੋ ਫਾੜ ਹੋ ਜਾਈਏ ਨਾ, ਤੇ ਫਿਰ ਮਹਾਰਾਜ ਜੀ ਕਹਿੰਦੇ ਭਲਾ ਨਹੀਂ ਹੈ। ਫਿਰ ਉਹ ਜਿਵੇਂ ਕੋਈ ਵੀ ਬੀਜ ਲਾ ਲਓ, ਇੱਥੇ ਜਿਵੇਂ ਛੋਲਿਆਂ ਦਾ ਦੋ ਫਾੜ ਕਰਦੀ ਤਾਂ ਦਾਲ ਬਣ ਜਾਂਦੀ ਹੈ। ਛੋਲਿਆਂ ਦਾ ਬੀਜ ਹੁੰਦਾ ਹੈ, ਜਿੰਨਾ ਚਿਰ ਉਹ ਇਕੱਠਾ ਹੁੰਦਾ ਹੈ, ਦਾਲਾਂ ਦੇ ਬੀਜ ਹੁੰਦੇ ਹਨ, ਕਈ ਤਰ੍ਹਾਂ ਦੇ ਬੀਜ, ਜਿੰਨਾ ਚਿਰ ਉਹ ਇਕੱਠੇ ਹਨ ਉਨਾ ਚਿਰ ਹੀ ਉੱਗ ਪਾਉਂਦੇ ਹਨ। ਤੇ ਜਦੋਂ ਅਸੀਂ ਉਹਨਾਂ ਨੂੰ ਦਲ ਕੇ ਉਹਨਾਂ ਦੀ ਦਾਲ ਬਣਾ ਦਿੰਦੇ ਹਾਂ, ਦੋ ਫਾੜ ਹੋ ਜਾਂਦੇ ਹਨ, ਉਸ ਤੋਂ ਬਾਅਦ ਅਸੀਂ ਨਹੀਂ ਉਗਾ ਸਕਦੇ। ਜਿੰਨਾ ਮਰਜ਼ੀ ਅਸੀਂ ਯਤਨ ਕਰ ਲਈਏ ਉਹ ਨਹੀਂ ਉੱਗਣਗੇ। ਦੋ ਫਾੜ ਹੋਏ ਬੀਜ ਕਦੀ ਉੱਗਦੇ ਨਹੀਂ ਹਨ। ਤੇ ਦੇਖੋ ਮਹਾਰਾਜ ਦੀ ਕਿੰਨੀ ਸੋਹਣੀ ਉਦਾਹਰਨ ਲੈਂਦੇ ਹਨ। ਕਹਿੰਦੇ ਸਾਡਾ ਵੀ ਉਹ ਹਾਲ ਹੈ, ਅਸੀਂ ਵੀ ਦੋ ਫਾੜ ਹੋ ਚੁੱਕੇ ਹਾਂ, ਅਸੀਂ ਕਿੱਥੋਂ ਉੱਗਣਾ ਅੱਗੇ? ਤਾਂ ਹੀ ਵਧਾਂਗੇ ਜੇ ਇਕੱਠੇ ਹੋਵਾਂਗੇ। ਇਕੱਠਾ ਅਸੀਂ ਹੋ ਨਹੀਂ ਸਕਦੇ, ਆਪਸ 'ਚ ਹੀ ਲੜੀ ਜਾਂਦੇ ਹਾਂ। ਕਿੰਨੀਆਂ ਜਥੇਬੰਦੀਆਂ, ਕਿੰਨੀਆਂ ਸਰਮੋਰ ਅੱਗੇ ਅੱਗੇ ਵੱਧਦੇ ਹਨ। ਹਰ ਕੋਈ ਚਾਹੁੰਦਾ ਕਿ ਮੇਰੀ ਚੱਲੇ। ਨਾਨਕ ਦੀ, ਬਾਬੇ ਦੀ ਗੱਲ ਤਾਂ ਅਸੀਂ ਕਰਨ ਨੂੰ ਤਿਆਰ ਨਹੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਪਦੇਸ਼ਾਂ ਉਪਦੇਸ਼ਾਂ ਦੇ ਅਨੁਸਾਰ ਤਾਂ ਅਸੀਂ ਚੱਲਣ ਨੂੰ ਤਿਆਰ ਨਹੀਂ। ਆਪੋ ਆਪਣੇ ਝਗੜੇ ਲੈ ਕੇ ਤੁਰਦੇ ਹਾਂ। ਕੋਈ ਕਹਿੰਦਾ ਮੇਰੀ ਮਰਜ਼ਾਦਾ ਚੱਲੇ, ਕੋਈ ਕਹਿੰਦਾ ਮੇਰੀ ਮਰਜ਼ਾਦਾ ਠੀਕ ਹੈ। ਗੁਰੂ ਨਾਨਕ ਦੀ ਮਰਜ਼ਾਦਾ ਨੂੰ ਤਾਂ ਅਸੀਂ ਕਹਿੰਦੇ ਹੀ ਨਹੀਂ, ਸਮਝਦੇ ਨਹੀਂ। ਇਸੇ ਈਰਖਾ ਦੇ ਵਿੱਚ ਮਹਾਰਾਜ ਜੀ ਕਹਿੰਦੇ ਦੋ ਫਾੜ ਹੋਏ ਪਏ ਆ, ਫਿਰ ਉੱਗਣਾ ਕਿੱਥੋਂ ਹੈ? ਦੇਖੋ, ਉਦੋਂ ਮਹਾਰਾਜ ਜੀ ਸਾਨੂੰ ਦੱਸ ਗਏ, ਉਦੋਂ ਸੁਚੇਤ ਕਰ ਗਏ, ਅਜੇ ਤੱਕ ਸੁਣ ਨਹੀਂ ਪਾਏ। ਪੜ੍ਹੀ ਜਾਂਦੇ ਹਾਂ ਰੋਜ਼ ਆਸਾ ਦੀ ਵਾਰ ਦੇ ਕੀਰਤਨ ਹੁੰਦੇ ਹਨ, ਕਿੰਨੇ ਸਾਲ ਹੋ ਗਏ ਮਹਾਰਾਜ ਨੇ ਉਚਾਰਨ ਕੀਤੀ ਬਾਣੀ, ਤੇ ਕਿੰਨੇ ਚਿਰ ਦਾ ਹੋਕਾ ਦੇ ਗਏ ਬਾਬਾ ਨਾਨਕ ਜੀ, ਤੇ ਹੋਕੇ ਨੂੰ ਹੀ ਨਹੀਂ ਮੰਨ ਪਏ। ਦੂਜੀਆਂ ਪੰਕਤੀਆਂ ਤੇ ਤੇ ਕੀ ਅਸਰ ਕਰਨਾ ਸੀ, ਇੱਕ ਪੰਕਤੀ ਇੱਕ ਲਫ਼ਜ਼ ਨੂੰ ਨਹੀਂ ਸੁਣ ਪਾਏ। ਮਹਾਰਾਜ ਜੀ ਕਹਿੰਦੇ ਜੇ ਦਾਲ ਬਣ ਜਾਵੇ ਬੀਜ ਦੀ, ਫਿਰ ਉਹ ਬੀਜ ਉੱਗ ਨਹੀਂ ਪਾਉਂਦਾ। ਦੋ ਫਾੜ ਬੀਜ ਕਦੀ ਉੱਗਦਾ ਨਹੀਂ। ਵੀ ਉਹ ਬੀਜ ਪੱਤ ਲੈ ਗਏ, ਜਿਨ੍ਹਾਂ ਨੇ ਨਾਮ ਦਾ ਬੀਜ ਬੀਜ ਲਿਆ ਉਹ ਪੱਤ ਲੈ ਕੇ ਗਏ। ਪਰ ਮਹਾਰਾਜ ਜੀ ਕਹਿੰਦੇ ਅਬ ਕਿਉਂ ਉਗਵੈ ਦਾਲ, ਜੇ ਦਾਲ ਬਣ ਗਈ ਫਿਰ ਕਿਵੇਂ ਉੱਗੇਗੀ? ਮਹਾਰਾਜ ਜੀ ਕਹਿੰਦੇ ਫਿਰ ਨਹੀਂ ਉੱਗ ਪਾਏਗੀ। ਉਹ ਜੋ ਜੀ ਕਿਸੇ ਵੀ ਫਸਲ ਦਾ ਜਿੰਨਾ ਚਿਰ ਬੀਜ ਹੈ ਇਕੱਠਾ ਹੈ, ਓਨਾ ਚਿਰ ਹੀ ਉੱਗ ਪਾਉਂਦਾ ਹੈ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਦਾਲ ਹੋਇਆ ਬੀਜ ਉੱਗ ਨਹੀਂ ਪਾਉਂਦਾ, ਉਹ ਫੁੱਟਦਾ ਨਹੀਂ ਹੈ ਅੱਗੇ, ਉਹਦੇ ਹੋਰ ਪੌਦੇ ਨਹੀਂ ਬਣ ਸਕਦੇ। ਦੋ ਫਾੜ ਹੋ ਜਾਵਾਂਗੇ ਅਸੀਂ ਵੀ ਅੱਗੇ ਨਹੀਂ ਵੱਧ ਸਕਦੇ। ਤੇ ਦੋ ਫਾੜ ਕਰਤਾ ਲੋਕਾਂ ਨੇ ਸਾਨੂੰ, ਦੂਜੇ ਲੋਕਾਂ ਨੇ ਸਾਡੇ ਵਿੱਚ ਹੀ ਵੜ ਕੇ ਸਾਨੂੰ ਦੋ ਫਾੜ ਕਰਤਾ। ਦੋ ਦੇ ਕੀ ਕਿੰਨੇ ਫਾੜ ਬਣਾਤੇ ਸਾਡੇ, ਕਿੰਨੇ ਹਿੱਸੇ ਕਰਤੇ ਸਾਡੇ, ਕਿੰਨੇ ਫਾੜ ਕਰਤੇ ਇੱਕ ਬੀਜ ਦੇ। ਗੁਰੂ ਨਾਨਕ ਨੇ ਤਾਂ ਇੱਕ ਬੀਜ ਬੀਜਿਆ ਸੀ, ਨਾਮ ਦਾ ਛਿੱਟਾ ਦਿੱਤਾ ਸੀ, ਨਾਮ ਦਾ ਬੀਜ ਬੀਜਿਆ ਸੀ, ਭਾਈ ਸਾਰੇ ਨਾਮ ਦੇ ਬੀਜ ਤੇ ਚੱਲਣਾ। ਪਰ ਉਹ ਬੀਜ ਦੀ ਜਦੋਂ ਕਈ ਫਾੜ ਕਰਦੀ ਏ, ਫਿਰ ਕਿੱਥੋਂ ਉੱਗਣਾ ਬੀਜ, ਕਿੱਥੋਂ ਸਿੱਖਿਆ ਨੂੰ ਮੰਨਣਾ, ਅੱਗੋਂ ਸਾਡੇ ਬੱਚੇ ਕਿੱਥੋਂ ਮੰਨਣਗੇ? ਜਦੋਂ ਕਈ ਮਰਜ਼ਾਦਾ ਹੋ ਜਾਣਗੀਆਂ, ਕਈ ਸਿੱਖਿਆਵਾਂ ਹੋ ਜਾਣਗੀਆਂ, ਫਿਰ ਬੱਚੇ ਸੋਚਣਗੇ ਭਈ ਇਹ ਤਾਂ ਝੂਠ ਹੈ, ਕਿਹਨੂੰ ਮੰਨੀਏ ਕਿਹਨੂੰ ਨਾ ਮੰਨੀਏ, ਇਹ ਤਾਂ ਦੁਰਵਰਤੋਂ ਹੈ। ਉੱਥੇ ਸਹਿੰਸਾ ਪੈਦਾ ਹੋ ਜਾਂਦਾ, ਉਹ ਸਹਿੰਸਿਆਂ ਨੂੰ ਨਿਰਤਵ ਕਰਦੇ ਹੀ ਜ਼ਿੰਦਗੀ ਗੁਜ਼ਰ ਜਾਂਦੀ ਹੈ, ਫਿਰ ਅਸੀਂ ਮੰਨ ਨਹੀਂ ਪਾਉਂਦੇ। ਇੱਥੇ ਮਹਾਰਾਜ ਜੀ ਪਹਿਲੋਂ ਹੀ ਸੁਚੇਤ ਕਰ ਗਏ ਗੁਰੂ ਨਾਨਕ ਮਹਾਰਾਜ ਜੀ, ਕਹਿੰਦੇ ਭਾਈ ਸਮਾਂ ਇਹੋ ਜਿਹਾ ਆਉਣਾ ਕਲਯੁਗ ਦਾ, ਤੁਸੀਂ ਦੋ ਫਾੜ ਨਹੀਂ ਹੋਣਾ, ਜੇ ਦੋ ਫਾੜ ਹੋ ਗਏ ਤੁਹਾਡਾ ਬੀਜ ਉੱਗਣਾ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਜੇ ਦਾਲ ਬਣ ਗਈ ਕਿੱਥੋਂ ਬੀਜ ਉੱਗਣਾ, ਜੇ ਇੱਕ ਹੋਏ ਤਾਂ ਉਗਵੈ। ਨਾਲ ਦੀ ਨਾਲ ਅਸਰ ਦਿੰਦੇ ਹਨ ਮਹਾਰਾਜ, ਜੇ ਇੱਕ ਹੋਏ ਤਾਂ ਉਗਵੈ ਰੁੱਤੀ ਹੂਰਤ ਹੋਏ। ਮਹਾਰਾਜ ਜੀ ਕਹਿੰਦੇ ਇੱਕ ਬੀਜ ਹੋਏ ਤਾਂ ਉੱਗ ਜਾਂਦਾ ਭਾਈ, ਰੁੱਤ ਚੰਗੀ ਹੋਏ, ਬੁੱਤ ਵੱਤ ਲੱਗੇ ਰੁੱਤ ਚੰਗੀ, ਕਿਸਾਨ ਦੇਖਦਾ ਕਿ ਕਦੋਂ ਵਧੀਆ ਰੁੱਤ ਆਏ, ਬੀਜ ਵੀ ਰੁੱਤ ਦੇ ਨਾਲ ਹੀ ਉੱਗਦਾ ਪਿਆਰਿਓ, ਬੇਮੌਸਮਾ ਬੀਜ ਨਹੀਂ ਉੱਗਦਾ, ਰੁੱਤ ਦੇ ਮੁਤਾਬਕ ਹੀ ਕਿਸਾਨ ਬੀਜ ਪਾਉਂਦਾ ਖੇਤੀ ਦੇ ਵਿੱਚ। ਇਹ ਮਹਾਰਾਜ ਜੀ ਇੱਥੋਂ ਸੁਚੇਤ ਕਰਦੇ ਹਨ, ਕਹਿੰਦੇ ਅੰਮ੍ਰਿਤ ਵੇਲੇ ਬੀਜਿਆ ਬੀਜ ਉੱਗ ਜਾਣਾ ਜੀ।
ਕਈ ਤਾਂ ਹਰ ਬਾਰਾਂ ਵਜੇ ਉੱਠਣ ਵਾਲੇ ਵੀ ਕਹਿੰਦੇ ਅੰਮ੍ਰਿਤ ਵੇਲਾ, ਕਈ ਇਹੋ ਜਿਹੇ ਮਰ-, ਬਹੁਤੀ ਮਰਜ਼ਾਦਾ ਵਾਲੇ ਸਾਡੇ ਵਿੱਚ ਗਿਆਨੀ ਆ ਗਏ, ਉਹ ਕਹਿੰਦੇ ਕਿ ਜਦੋਂ ਉੱਠੋਗੇ ਉਦੋਂ ਹੀ ਅੰਮ੍ਰਿਤ ਵੇਲਾ, ਕਿ ਉਦੋਂ ਹੀ ਤੁਸੀਂ ਪਾ ਇਹ ਨਹੀਂ ਹੈ ਕਿ ਅਸੀਂ ਪਾਠ ਨਹੀਂ ਕਰ ਸਕਦੇ, ਬਾਣੀ ਨਹੀਂ ਪੜ੍ਹ ਸਕਦੇ। ਗੁਰਸਿੱਖ ਨੂੰ ਹਰ ਸਮੇਂ ਬਾਣੀ ਪੜ੍ਹਨ ਦੀ ਹਦਾਇਤ ਹੈ, ਕਿਸੇ ਵੇਲੇ ਵੀ ਉੱਠੇ ਉਹ ਬਾਣੀ ਪੜ੍ਹੇ, ਬਾਣੀ ਪੜ੍ਹੇ, ਬਾਣੀ ਦੇ ਨਾਲ ਜੁੜੇ, ਮਹਾਰਾਜ ਜੀ ਦੀ ਆਗਿਆ ਲੈ ਕੇ ਦਿਨ ਆਰੰਭ ਕਰੇ। ਪਰ ਇਹ ਨਹੀਂ ਕਿ ਬਾਰਾਂ ਵਜੇ ਉੱਠਾਂਗੇ, ਸੂਰਜ ਚੜ੍ਹਿਆ, ਕਈ ਪਲ ਕਈ ਘੜੀਆਂ ਲੰਘ ਗਈਆਂ ਤੇ ਅਸੀਂ ਕਹੀਏ ਮਹਾਰਾਜ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਤਾਂ ਇੱਕ ਵਜੇ ਤੋਂ ਆਰੰਭ ਹੁੰਦਾ। ਨਹੀਂ ਜੇ ਝੂਠ ਹੁੰਦਾ ਤੇ ਮਹਾਰਾਜ ਨਹੀਂ ਕਹਿੰਦੇ। ਅਸੀਂ ਦੁਨੀਆ ਆਪ ਝੂਠ ਹੋ ਸਕਦੇ ਹਾਂ, ਦੁਨੀਆ ਝੂਠ ਹੋ ਸਕਦੀ ਹੈ, ਗੁਰੂ ਨਾਨਕ ਥੋੜ੍ਹਾ ਝੂਠ ਹੋ ਸਕਦਾ ਹੈ। ਅਸੀਂ ਜ਼ਿਆਦੇ ਗਿਆਨਵਾਨ ਹੋ ਜਾਂਦੇ ਹਾਂ ਜਦੋਂ ਬਹੁਤੇ ਸੋਝੀ ਰੱਖਣ ਲੱਗ ਜਾਂਦੇ ਕਿ ਮਹਾਰਾਜ ਤੂੰ ਵੀ ਸਿਆਣੇ ਆ, ਫਿਰ ਆਪਣੇ ਕੋਲੋਂ ਹੀ ਕਥਾ, ਕਥਾ ਕੀਰਤਨ ਦੇ ਅਰਥ ਕਰੀ ਜਾਂਦੇ ਹਾਂ। ਤੇ ਮਹਾਰਾਜ ਜੀ ਤੇ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਜੇ ਵੱਤ ਲੱਗੇ ਤਾਂ ਹੀ ਬੀਜ ਉਗਦਾ ਹੈ। ਅੰਮ੍ਰਿਤ ਵੇਲੇ ਭਾਈ ਉੱਠ। ਪਹਿਲੋਂ ਕਿਸਾਨ ਅੰਮ੍ਰਿਤ ਵੇਲੇ ਹਲ ਜੋਂਦੇ ਸੀ, ਵੱਤ ਲਾਉਂਦੇ ਸੀ, ਫਿਰ ਅੰਮ੍ਰਿਤ ਵੇਲੇ ਠੰਡੇ ਵੇਲੇ ਬੀਜ ਬੀਜਦੇ ਸੀ। ਤੇ ਪਿਆਰਿਓ ਉਸ ਵੇਲੇ ਨਾਮ ਜਪਦੇ ਸੀ। ਨਾਮ ਅੰਮ੍ਰਿਤ ਵੇਲੇ ਦਾ ਬੀਜਿਆ ਗੁਰਮੁਖ ਖਾਮਦੇ ਬਾਣੀ ਵਿੱਚ ਮਹਾਰਾਜ ਨੇ ਨਾਲ ਲਿਖ ਕੇ ਮੋਹਰ ਲਾਤੀ ਹੈ। ਤੇ ਜੇ ਝੂਠ ਹੈ ਤਾਂ ਬਾਣੀ ਪੜ੍ਹ ਕੇ ਦੇਖ ਲਿਓ, ਸਾਹਮਣੇ ਸਾਨੂੰ ਰਿਜ਼ਲਟ ਮਿਲ ਜੇਗਾ, ਸਾਹਮਣੇ ਮਹਾਰਾਜ ਜੀ ਦੇ ਬੋਲ ਆ ਜਾਣਗੇ। ਇੱਥੇ ਵੀ ਮਹਾਰਾਜ ਜੀ ਕਹਿੰਦੇ ਭਾਈ ਅੰਮ੍ਰਿਤ ਵੇਲੇ ਦਾ ਬੀਜਿਆ ਪ੍ਰਵਾਨ ਹੋ ਜਾਣਾ। ਜੇ ਕਿਸਾਨ ਦੀ ਤਰ੍ਹਾਂ ਅੰਮ੍ਰਿਤ ਵੇਲੇ ਮੁਖ ਦੇ ਵਿੱਚੋਂ ਬਾਣੀ ਦਾ ਬੀਜ ਪਾਵਾਂਗੇ, ਉਹ ਧਰਤੀ ਰੂਪ ਸਰੀਰ ਦੇ ਵਿੱਚ ਉੱਗ ਜਾਣਾ ਜੀ। ਇਹ ਸਰੀਰ ਵੀ ਇੱਕ ਧਰਤੀ ਹੈ ਪੰਜਾਂ ਤੱਤਾਂ ਦੀ, ਇਹਦੇ ਵਿੱਚ ਨਾਮ ਟਿਕ ਜਾਣਾ ਜੇ। ਫਿਰ ਮਹਾਰਾਜ ਜੀ ਕਹਿੰਦੇ ਸਹਿਜੇ ਸਹਿਜੇ ਪੁੰਗਰ ਜਾਣਾ ਜੇ, ਫਿਰ ਦੌੜ ਭੱਜ ਲਹਿ ਜਾਣੀ ਹੈ, ਖਤਮ ਹੋ ਜਾਣੀ। ਮਹਾਰਾਜ ਜੀ ਕਹਿੰਦੇ ਬੀਜੋ ਬੀਜ ਪੱਤ ਲੈ ਗਏ ਅਬ ਕਿਉ ਉਗਵੈ ਦਾਲ, ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂ ਰੁੱਤ ਹੋਏ। ਮਹਾਰਾਜ ਜੀ ਕਹਿੰਦੇ ਚੰਗੀ ਰੁੱਤ ਵੀ ਚਾਹੀਦੀ, ਅੰਮ੍ਰਿਤ ਵੇਲਾ ਵੀ ਚਾਹੀਦਾ, ਗੁਰਮੁਖੋ ਫਿਰ ਇਹ ਬੀਜ ਉੱਗ ਜਾਣਾ। ਨਾਨਕ ਪਾਹੇ ਬਾਰਾ ਪੂਰਾ ਰੰਗ ਨਾ ਸੋਏ। ਫਿਰ ਅੱਗੇ ਰੰਗ ਦੀ ਲਲਾਰੀ ਦੀ ਗੱਲ ਕਰਦੇ ਹਨ ਮਹਾਰਾਜ। ਬਾਦਸ਼ਾਹ ਜੀ ਅਖੀਰਲੀਆਂ ਤੁਕਾਂ ਵਿੱਚ ਜਵਾਬ ਦਿੰਦੇ ਹਨ ਸਾਨੂੰ, ਨਾਨਕ ਪਾਹੇ ਬਾਰਾ। ਮਹਾਰਾਜ ਜੀ ਕਹਿੰਦੇ ਨਾਨਕ, ਜੇ ਮਹਾਰਾਜ ਜੀ ਕਹਿੰਦੇ ਕੋਰੇ ਕੱਪੜੇ ਤੇ ਰੰਗ ਚੜਾਈਏ ਨਹੀਂ ਚੜ੍ਹਦਾ। ਹੁਣ ਤਾਂ ਮਸ਼ੀਨੀ ਰੰਗ ਹਨ ਸਾਡੇ ਕੋਲ, ਲਲਾਰੀ ਥੋੜ੍ਹੇ ਬਾਤੇ ਰਹਿ ਗਏ, ਮਸ਼ੀਨੀ ਯੁੱਗ ਹੈ, ਰੰਗੇ ਰੰਗਾਏ ਕੱਪੜੇ ਅਸੀਂ ਲੈ ਕੇ ਉਹਨਾਂ ਪਹਿਲੋਂ ਚਿੱਟੇ ਲੈ ਕੇ ਆਉਂਦੇ ਸੀ ਪੱਗਾਂ। ਵੀਰ ਜਿਹੜੇ ਬੈਠੇ ਹਨ ਬਜ਼ੁਰਗ ਉਹਨਾਂ ਨੂੰ ਪਤਾ ਹੈ, ਚਿੱਟੀਆਂ ਪੱਗਾਂ ਤੇ ਇੱਕੋ ਤਰ੍ਹਾਂ ਦੀਆਂ ਪੱਗਾਂ ਹੁੰਦੀਆਂ ਸੀ, ਉਹਦੇ ਤੇ ਪੌਲ ਚਾੜੀ ਸਨ, ਉਹ ਲਲਾਰੀ ਤੇ ਕੋਲ ਆਪ ਹੀ ਲੋਕ ਰੰਗਦੇ ਸੀ, ਆਪ ਹੀ ਲਲਾਰੀ ਸਨ। ਨਾਨਕ ਪਾਹੇ ਪਾਹਾ ਚਾੜੀ ਜਾਂਦੀ ਸੀ ਰੰਗ ਦੀ ਪਾਹਾ, ਸਾਨੂੰ ਪਤਾ ਹੋਵੇਗਾ।
ਪਿਆਰਿਓ, ਪਾਹ ਤਾਂ ਚਾੜ੍ਹੀ ਜਾਂਦੀ ਸੀ, ਪਹਿਲੋਂ ਕੋਰੇ ਕੱਪੜੇ ਨੂੰ ਧੋਤਾ ਜਾਂਦਾ ਸੀ। ਸਿੱਧਾ ਕੋਰਾ ਕੱਪੜਾ ਲਿਆ ਕੇ ਉਹਦੇ ਤੇ ਰੰਗ ਨਹੀਂ ਸੀ ਚੜ੍ਹਦਾ। ਹੁਣ ਵੀ ਕਿਤੇ ਕਿਤੇ ਕਈ ਵਾਰੀ ਇੱਕ, ਇੱਕ ਦਿਨ ਇੱਕ ਸਿੰਘ ਆਇਆ ਸੀ, ਉਹਨੇ ਪਾਹ ਵਾਲੀ ਪੱਗ ਬੰਨ੍ਹੀ ਹੋਈ ਸੀ, ਤੇ ਜਿਹੜੇ ਵੀਰ ਭਾਪੇ ਸਿੰਘਾਂ ਨੂੰ ਅਜੇ ਵੀ ਕਿਤੇ ਕਿਤੇ ਬੰਨ੍ਹਦੇ ਹਨ। ਫੌਲ ਚਾੜ੍ਹ ਕੇ ਨਾ ਪਹਿਲੋਂ ਦਾ ਪਹਿਲੋਂ ਪਾਹ ਤਾਰੀ ਜਾਂਦੀ ਹੈ, ਉੱਤੋਂ ਕੋਰੇ ਕੱਪੜੇ ਦਾ ਜਿਹੜਾ ਉੱਤੇ ਚੜ੍ਹਿਆ ਹੁੰਦਾ ਨਾ ਮਾਵਾ, ਉਹ ਉਤਾਰ ਕੇ ਉਹਨੂੰ ਧੋ ਕੇ ਫਿਰ ਉੱਤੇ ਦੁਬਾਰਾ ਪੌਲ ਚਾੜ੍ਹੀ ਜਾਂਦੀ ਹੈ, ਫਿਰ ਉੱਤੇ ਰੰਗ ਚਾੜ੍ਹਿਆ ਜਾਂਦਾ ਸੀ ਕੱਪੜੇ ਨੂੰ। ਤੇ ਮਹਾਰਾਜ ਉਸ ਸਮੇਂ ਦੀ ਉਦਾਹਰਨ ਲੈਂਦੇ ਹਨ ਗੁਰੂ ਨਾਨਕ ਪਾਤਸ਼ਾਹ। ਪੁਰਾਤਨ ਸਮਿਆਂ 'ਚ ਮਹਾਰਾਜ ਜੀ ਕਹਿੰਦੇ ਪਾਹਾ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਰੰਗ ਨਹੀਂ ਸੀ ਚੜ੍ਹਦਾ। ਚਿੱਟੇ ਕੱਪੜੇ ਨੂੰ ਧੋਂਦੇ ਸੀ, ਧੋ ਕੇ ਉਹਦੀ ਮੈਲ ਤਾਰ ਕੇ ਫਿਰ ਉਹਦੇ ਉੱਤੇ ਰੰਗ ਚੜਾਇਆ ਜਾਂਦਾ ਸੀ। ਮਹਾਰਾਜ ਜੀ ਕਹਿੰਦੇ ਨਾਨਕ ਪਾਹੇ ਬਾਹਰਾ ਕੋਰੇ ਰੰਗ ਨਾ ਹੋਏ। ਮਹਾਰਾਜ ਜੀ ਕਹਿੰਦੇ ਕੋਰੇ ਕੱਪੜੇ ਤੇ ਜਿਸ ਤਰ੍ਹਾਂ ਰੰਗ ਨਹੀਂ ਚੜ੍ਹਦਾ, ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਕੋਰੇ ਮਨੁੱਖ ਦੇ ਮਨ ਤੇ ਰੰਗ ਕਿੱਥੋਂ ਚੜ੍ਹਨਾ? ਰੰਗ ਚੜ੍ਹ ਜੇਗਾ, ਬਾਹਰਲਾ ਰੰਗ ਨਹੀਂ ਉੱਥੇ ਚੜ੍ਹਦਾ ਤੇ ਅੰਦਰਲਾ ਰੰਗ ਕਿੱਥੋਂ ਚੜ੍ਹਨਾ? ਤੇ ਮਹਾਰਾਜ ਜੀ ਕਹਿੰਦੇ ਉਹਦੇ ਵਾਸਤੇ ਵੀ ਮਿਹਨਤ ਕਰਨੀ ਪੈਣੀ ਹੈ। ਜਿਵੇਂ ਸਾਨੂੰ ਮਿਹਨਤ ਕਰਕੇ ਚਿੱਟੇ ਕੱਪੜੇ ਤੇ ਰੰਗ ਚੜ੍ਹਾਉਣ ਵਾਸਤੇ ਉਹਨੂੰ ਧੋਣਾ ਪੈਂਦਾ ਸੀ, ਫਿਰ ਉਹਨੂੰ ਭੱਠੀ ਤੇ ਰੱਖ ਕੇ ਫਿਰ ਉਹਨੂੰ ਬਾਲਣਾ ਪੈਂਦਾ ਸੀ, ਫਿਰ ਕਿਤੇ ਰੰਗ ਚੜ੍ਹਦਾ ਸੀ, ਮਾਵਾ ਚੜ੍ਹਾਉਂਦੇ ਸੀ ਅਸੀਂ। ਇਹ ਮਹਾਰਾਜ ਜੀ ਕਹਿੰਦੇ ਨਾਨਕ ਪਾਹੈ ਬਾਹਰਾ ਕੋਰੈ ਰੰਗ ਨਾ ਸੋਏ। ਕੋਰੇ ਕੱਪੜੇ ਤੇ ਮਹਾਰਾਜ ਜੀ ਕਹਿੰਦੇ ਭਾਈ ਰੰਗ ਨਹੀਂ ਚੜ੍ਹਨਾ, ਕੋਰੇ ਮਨ ਤੇ ਇਸੇ ਤਰ੍ਹਾਂ ਰੰਗ ਨਹੀਂ ਲੈਣਾ ਚੜ੍ਹਨਾ। ਮਹਾਰਾਜ ਜੀ ਕਹਿੰਦੇ ਉੱਤਰ ਜਾਵੇਗਾ। ਭੈ ਵਿੱਚ ਖੁੰਭ ਚੜਾਈਏ ਸਰਮ ਆਹੋ ਤਨ ਹੋਏ। ਤੇ ਮਹਾਰਾਜ ਜੀ ਕਹਿੰਦੇ ਉਹਦੇ ਭੈ ਰੂਪੀ ਭੱਠੀ ਦੇ ਉੱਤੇ ਖੁੰਭ ਤੇ ਚੜ੍ਹਾਣਾ ਕਰੀਏ ਇਹਨੂੰ, ਖੁੰਭ ਲਲਾਰੀ ਦੇ ਕੋਲ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਉਹਦੇ ਤੈਨੂੰ ਚੜ੍ਹਾ ਦਈਏ, ਜਿਵੇਂ ਇੱਕ ਲਲਾਰੀ ਚੜ੍ਹਾਉਂਦਾ ਹੈ ਨਾ, ਭੈ ਵਿੱਚ ਉਹਦੇ ਭੈ ਦੀ ਖੁੰਭ ਚੜ੍ਹਾਣਾ ਕਰੀਏ। ਮਹਾਰਾਜ ਜੀ ਕਹਿੰਦੇ ਸਰਮ ਪਹੋ ਤਨ ਹੋਏ। ਮਹਾਰਾਜ ਜੀ ਕਹਿੰਦੇ ਫਿਰ ਇਹਨੂੰ ਤਨ ਨੂੰ ਅਤੇ ਮਨ ਨੂੰ ਰੰਗ ਚੜ੍ਹ ਜਾਣਾ ਕਾਹਦਾ? ਮਹਾਰਾਜ ਜੀ ਕਹਿੰਦੇ ਜਦੋਂ ਉਹਦਾ ਭਉ ਜਾਗ ਪਿਆ ਹਿਰਦੇ ਵਿੱਚ, ਫਿਰ ਨਾਮ ਦਾ ਰੰਗ ਆ ਚੜ੍ਹਨਾ। ਨਾਨਕ ਭਗਤੀ ਜੇ ਰਪੈ ਕੂੜੈ ਸੋਏ ਨਾ ਕੋਏ। ਫਿਰ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬੰਦ ਦੀ ਚ ਬੇਨਤੀ ਕਰਦਾ, ਨਾਨਕ ਭਗਤੀ ਜੇ ਰਪੈ। ਮਹਾਰਾਜ ਜੀ ਕਹਿੰਦੇ ਮੇਰੀ ਬੇਨਤੀ ਹੈ। ਮਹਾਰਾਜ ਜੀ ਕਹਿੰਦੇ ਜੇ ਭਗਤੀ ਦੇ ਨਾਲ ਉਹਨੂੰ ਰੰਗ ਚਾੜਨਾ ਪਰਮੇਸ਼ਰ ਦਾ, ਮਹਾਰਾਜ ਜੀ ਕਹਿੰਦੇ ਜੇ ਨਾਨਕ ਭਗਤੀ ਜੇ ਨਾਨਕ ਭਗਤੀ ਜੇ ਰਪੈ ਕੂੜੈ ਸੋਏ ਨਾ ਕੋਏ। ਜੇ ਭਗਤੀ ਦਾ ਪਿਆਰਿਓ ਰੰਗ ਚੜ੍ਹ ਗਿਆ, ਫਿਰ ਮਹਾਰਾਜ ਜੀ ਕਹਿੰਦੇ ਕੂੜਾ ਰੰਗ ਆਪੀ ਲਹਿ ਜਾਣਾ। ਮਾਇਆ ਦਾ ਜਿਹੜਾ ਕੂੜ ਹੈ ਨਾ, ਉਹ ਨੱਠ ਜਾਣਾ, ਮਾਇਆ ਦੀ ਪੋਹਲ ਹੈ ਜਿਹੜੀ ਉਹ ਲਹਿ ਜਾਣੀ ਹੈ। ਇਹਨੂੰ ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦਾ ਰੰਗ ਚੜ੍ਹ ਜਾਣਾ। ਇਹ ਭਾਈ ਇਸ ਸ਼ਬਦ ਦੀ ਸ਼ਲੋਕ ਦੀ ਵਿਚਾਰ ਹੈ। ਇੱਕ ਬੰਦ ਸੰਪੂਰਨ ਹੁੰਦਾ ਇਸ ਸ਼ਲੋਕ ਦਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਭਾਈ, ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।